ਨਗਰ ਕੌਂਸਲ ਦੇ ਪ੍ਰਧਾਨ ਅੰਜੂ ਚੰਦਰ ਜੀ ਮੈਡਮ ਜੀ ਸਾਡੇ ਕੋਲ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇਹ ਮੁਲਾਜ਼ਮਾਂ ਦੀ ਗੱਲ ਸੁਣਨ ਲਈ ਸਾਡੇ ਕੋਲ ਪਹੁੰਚੇ ਹੈ। ਮੈਂ
ਯੂਨੀਅਨ ਦੇ ਪ੍ਰਧਾਨ ਅਮਿਤ ਜੀ ਤੇ ਹੋਰ ਮੈਂਬਰ।
ਮੈਂ ਪ੍ਰਧਾਨ ਜੀ ਬੇਨਤੀ ਕਰਦਾ ਕਿ ਇਸ ਬਾਰੇ ਤੁਸੀਂ ਚਾਨਣਾ ਜ਼ਰੂਰ ਪਾਓ, ਪ੍ਰਧਾਨ ਜੀ।
ਕਿਉਂਕਿ ਜੋ ਸਰਕਾਰ ਟੈਂਡਰਿੰਗ ਦੇ ਉਹਦੇ ਤੇ ਲਾ ਕੇ, ਟੈਂਡਰ ਤੇ ਸਾਰੇ ਠੇਕੇ ਤੇ ਦੇ ਰਹੀ ਹੈ, ਇਹ ਕੰਮ ਇਹ ਹੋਣਾ ਨਹੀਂ ਚਾਹੀਦਾ। ਤੇ ਸਾਡੇ ਇਸ ਕਰਕੇ ਸਾਰੇ ਵੀਰ ਜਿੰਨੇ ਵੀ ਹੈਗੇ ਕੰਮ ਕਰ ਰਹੇ ਹੈ, ਚਾਹੇ ਉਹ ਸਫਾਈ ਸੇਵਕ ਹੈ, ਸੀਵਰ ਮੈਨ ਹੈ, ਉਹ ਸਾਰੇ ਹੀ ਵਿਹਲੇ ਹੋ ਜਾਣਗੇ, ਕਿਉਂਕਿ ਜੇ ਪ੍ਰਾਈਵੇਟ ਹੱਥਾਂ ਚਲੇ ਜਾਏਗਾ ਤਾਂ ਮੁਸ਼ਕਿਲ ਹੁੰਦੀ ਹੈ, ਕਿਉਂਕਿ ਉਹਨਾਂ ਨੇ ਆਪਣੀ ਮਰਜ਼ੀ ਨਾਲ ਬੰਦੇ ਰੱਖਣੇ ਆ। ਤੇ ਤੁਸੀਂ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਆ, ਇੱਕ ਆਵਾਜ਼ ਤੇ ਰਾਤ ਨੂੰ ਵੀ ਉੱਠ ਕੇ ਆ ਜਾਂਦੇ ਆ, ਜਦੋਂ ਵੀ ਕੋਈ ਵੀ ਐਮਸੀ ਨੂੰ ਲੋੜ ਪੈਂਦੀ ਹੈ, ਤੁਸੀਂ ਹਮੇਸ਼ਾ ਸਾਥ ਦਿੰਦੇ ਹੋ। ਤੇ ਇਹੀ ਚੀਜ਼ਾਂ ਨੂੰ ਦੇਖ ਕੇ ਅਸੀਂ ਸ਼ਹਿਰ ਵਾਸੀ ਹੋਣ ਦੇ ਨਾਤੇ ਅਸੀਂ ਤੁਹਾਡਾ ਸਾਥ ਦੇਣ ਲਈ ਤੁਹਾਡਾ ਮਤਾ ਰੱਖਿਆ। ਅਸੀਂ ਕਿਹਾ ਕਿ ਵੀ ਅਸੀਂ ਇਹ ਠੇਕੇ ਤੇ ਨਹੀਂ ਜਾਣ ਦੇਣਾ, ਜਿਸ ਤਰ੍ਹਾਂ ਕਮੇਟੀ ਦਾ ਕੰਮ ਚੱਲ ਰਿਹਾ, ਉਹ ਕੰਮ ਉੱਦਾਂ ਹੀ ਹੋਣੇ ਚਾਹੀਦੇ ਆ। ਤੇ ਸਾਰੇ ਹਾਊਸ ਨੇ ਉਸ ਨੂੰ ਸਰਬ ਸਹਿਮਤੀ ਨਾਲ ਰੱਦ ਕੀਤਾ। ਅਸੀਂ ਤੁਹਾਡੇ ਨਾਲ ਹੈ ਤੇ ਮੈਂ ਇਹ ਵੀ ਵਿਸ਼ਵਾਸ ਦਿਵਾਉਂਦੀ ਹਾਂ ਤੁਹਾਨੂੰ ਕਿ ਜੇ ਵੀ ਸਰਕਾਰ ਵੱਲੋਂ ਫਿਰ ਵੀ ਸਾਨੂੰ ਆਇਆ ਕਿ ਤੁਸੀਂ ਇਹ ਮਤੇ ਨੂੰ ਪਾਸ ਕਰੋ ਹਾਊਸ ਵਿੱਚ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਦੋਂ ਤੱਕ ਮੈਂ ਪ੍ਰਧਾਨ ਹਾਂ, ਮੈਂ ਇਹ ਹਾਊਸ ਵਿੱਚ ਲਿਆ ਕੇ ਪਾਸ ਨਹੀਂ ਕਰਾਂਗੀ।
ਨਗਰ ਕੌਂਸਲ ਪ੍ਰਧਾਨ ਜਿੰਦਾਬਾਦ! ਨਗਰ ਕੌਂਸਲ ਪ੍ਰਧਾਨ ਜਿੰਦਾਬਾਦ!
ਸ਼ਹਿਰ ਵਾਸੀ ਹੋਣ ਦੇ ਨਾਤੇ ਅਸੀਂ ਆਪਸ ਵਿੱਚ ਇੱਕ ਫੈਮਿਲੀ ਹਾਂ ਤੇ ਇੱਥੇ ਹੀ ਰਹਿਣਾ। ਸਾਨੂੰ ਪਤਾ ਤੁਹਾਡੀਆਂ ਜ਼ਰੂਰਤਾਂ, ਤੁਹਾਡੇ ਜੋ ਹੈਗੀਆਂ ਨੇ, ਸਾਨੂੰ ਵੀ ਤੁਹਾਡੀ ਜ਼ਰੂਰਤ ਹੈ ਸਾਰੇ ਸ਼ਹਿਰ ਵਾਸੀਆਂ ਦੀ। ਤੇ ਇਸ ਕਰਕੇ ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਬਾਕੀ ਜੋ ਤੁਹਾਡਾ ਅਸੀਂ ਮਤਾ ਤੁਹਾਨੂੰ ਰੱਦ ਕਰਕੇ ਦੇ ਦਿੱਤਾ, ਤੁਸੀਂ ਆਪਣਾ ਇੱਕ ਵਾਰੀ ਸਾਰੀਆਂ ਕਮੇਟੀਆਂ ਜੋ ਵੀ ਬੈਠੇ, ਤੁਸੀਂ ਪੰਜਾਬ ਲੈਵਲ ਤੇ ਹੜਤਾਲ ਤੇ ਬੈਠੇ ਹੋ, ਤੁਸੀਂ ਆਪਣੀ ਯੂਨੀਅਨ ਦੇ ਪ੍ਰਧਾਨ ਹੈ ਜੋ ਪੰਜਾਬ ਦੇ, ਤੁਸੀਂ ਉਹਨਾਂ ਨੂੰ ਦਵੋ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਇਕੱਠੇ ਕਰਕੇ ਸਾਰੇ ਉਹਨਾਂ ਨੂੰ, ਮੈਨੂੰ ਉਮੀਦ ਹੈ ਕਿ ਬੜੀ ਜਲਦੀ ਇਹ ਸਟੇ ਮਿਲ ਸਕਦਾ ਹੈ ਤੇ ਜੋ ਵੀ ਇਹਦੀ ਕਾਰਵਾਈ ਹੋਏਗੀ, ਅਸੀਂ ਪੂਰਾ ਤੁਹਾਡਾ ਸਾਥ ਦੇਵਾਂਗੇ। ਮੈਨੂੰ ਬਸ ਇਹੀ ਹੈ ਕਿ ਹੁਣ ਤੁਸੀਂ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਸਾਡੇ ਕੰਮ ਕਰੋ, ਅਸੀਂ ਹੜਤਾਲ ਖਤਮ ਕਰਦੇ ਹਾਂ। ਉਹ ਸ਼ਹਿਰ ਦਾ ਹਾਲ ਦੇਖ ਕੇ, ਕਿਉਂਕਿ ਵਿੱਚ ਬਰਸਾਤ ਵੀ ਕੱਲ੍ਹ ਹੋ ਗਈ ਹੈ ਤੇ ਬਹੁਤ ਬੁਰਾ ਹਾਲ ਹੋ ਗਿਆ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਇਸ ਪ੍ਰੋਮਿਸ ਤੇ ਹੁਣ ਤੁਸੀਂ ਹੜਤਾਲ ਖਤਮ ਕਰੋਗੇ ਤੇ ਆਪਾਂ ਆਪਣੇ ਸ਼ਹਿਰ ਨੂੰ ਵਧੀਆ ਬਣਾਉਣਾ ਹੈ ਤੇ ਤੁਸੀਂ ਪੂਰਾ ਸਾਥ ਦਿਓ ਸਾਡਾ। ਧੰਨਵਾਦ।
ਮੈਡਮ ਜੀ, ਇੱਕ ਬੇਨਤੀ ਹੋਰ ਆ, ਤੁਸੀਂ ਪੰਜਾਬ ਲੈਵਲ ਦੀਆਂ 10 ਕਮੇਟੀਆਂ ਨੇ ਦੇਖੋ ਕਹਿ ਦਿੱਤਾ ਹੈ ਵੀ ਜਿਹੜੇ ਮਤਿਆਂ ਦੇ ਲੈ ਕੇ ਅਸੀਂ ਕੰਡੀਸ਼ਨ ਲਾ ਕੇ ਹਾਈ ਕੋਰਟ ਤੇ ਸਟੇ ਲਵਾਂਗੇ, ਉਹ ਪੰਜਾਬ ਲੈਵਲ ਦੀ ਗੱਲ ਆ, ਪਰ ਜਿਹੜਾ ਤੁਸੀਂ ਹਾਊਸ 'ਚ ਮਤਾ ਲਿਆ ਕੇ ਰੱਦ ਕਰਿਆ, ਉਹਦੇ 'ਚ ਪੰਜ ਮੈਂਬਰੀ ਕਮੇਟੀ ਬਣਾਈ ਆ। ਪਲੀਜ਼ ਤੁਸੀਂ ਇਹ ਵੀ ਬੇਨਤੀ ਸਾਡੀ ਕਬੂਲ ਕਰੋ, ਤੁਸੀਂ ਇਹ ਵੀ ਸਾਡੇ ਮੁਲਾਜ਼ਮ ਸਾਥੀਆਂ ਨੂੰ ਵਿਸ਼ਵਾਸ ਦਿਵਾਓ ਵੀ ਜਿਹੜੀ ਕਾਨੂੰਨੀ ਕਾਰਵਾਈ ਆ, ਤੁਸੀਂ ਆਪਣੇ ਲੈਵਲ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਆ, ਵੀ ਉਹ ਸਟੇ ਲਊਗੀ, ਜੋ ਵੀ ਅੱਗੇ ਤੁਹਾਨੂੰ ਪ੍ਰੋਬਲਮ ਨਾ ਆਵੇ। ਇਹ ਵੀ ਤੁਸੀਂ ਮੈਡਮ ਸਾਨੂੰ ਵਿਸ਼ਵਾਸ ਦਿਵਾਓ ਜੀ ਸਾਰੇ ਮੁਲਾਜ਼ਮ ਸਾਥੀਆਂ ਨੂੰ।
ਇਸ ਬਾਰੇ ਅਸੀਂ ਆਪਣੇ ਜੋ ਵੀ ਲੀਗਲ ਐਡਵਾਈਜ਼ਰ ਹੈ ਕਮੇਟੀ ਦੇ, ਉਹਨਾਂ ਨਾਲ ਗੱਲ ਕਰਕੇ ਜੋ ਤੁਹਾਡੇ ਹੱਕ ਵਿੱਚ ਹੋਏਗਾ ਫੈਸਲਾ, ਕਿਉਂਕਿ ਅਸੀਂ ਤੁਹਾਡੇ ਨਾਲ ਹਾਂ। ਤੁਹਾਡਾ ਕੰਮ ਜੇ ਅਸੀਂ ਆਪਣੇ ਆਪ ਤੋਂ ਪਾ ਦਈਏ, ਨਾ ਸਟੇ ਮਿਲੀ, ਫੇਰ ਹੋਰ ਪ੍ਰੋਬਲਮ ਹੋ ਜਾਏਗੀ। ਜੋ ਵੀ ਤੁਹਾਡੇ ਲਈ ਫਾਇਦੇਮੰਦ ਗੱਲ ਹੋਏਗੀ, ਅਸੀਂ ਹਮੇਸ਼ਾ ਤੁਹਾਡੇ ਨਾਲ ਹੈ। ਉਸ ਬਾਰੇ ਅਸੀਂ ਪੂਰਾ ਉਹਨਾਂ ਦੀ ਸਲਾਹ ਲੈ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ, ਉਹ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ।
2 ਮਿੰਟ ਮੈਂ ਰਾਮ ਸਰੂਪ ਅੰਕਲ ਜੀ ਨੂੰ ਕਹਿਣਾ ਵੀ ਇਹ ਵੀ ਇੱਕ ਸਰਕਾਰ ਦੇ ਅੰਗ ਆ, ਇਹ ਵੀ ਭਰੋਸਾ ਦਿਵਾਉਣ ਮੁਲਾਜ਼ਮ ਸਾਥੀਆਂ ਨੂੰ ਵੀ ਅੱਗੇ ਜਿਹੜੇ ਵੀ ਉਰੇ ਆਫੀਸਰਸ ਲੱਗਦੇ ਆ, ਉਹਨਾਂ ਨੂੰ ਵੀ ਤੁਸੀਂ ਆਪਣੇ ਸਰਕਾਰ ਨਾਲ ਗੱਲ ਕਰੋ ਵੀ ਜੇ ਇਸ ਤਰ੍ਹਾਂ ਦੀ ਕੋਈ ਟੈਂਡਰਿੰਗ ਹੁੰਦੀ ਆ, ਕਮ ਸੇ ਕਮ ਪ੍ਰਧਾਨ ਜੀ ਨੂੰ ਤੇ ਯੂਨੀਅਨ ਨੂੰ ਤਾਂ ਭਰੋਸੇ ਲੈ ਕੇ ਦੱਸਿਆ ਜਾਵੇ ਵੀ ਇਹ ਟੈਂਡਰਿੰਗ ਹੋ ਰਹੀ ਆ। ਦੇਖੋ, ਅਸੀਂ ਉਰੇ ਬੈਠੇ ਆ, ਸਾਡੇ ਮੁਲਾਜ਼ਮ ਸਾਥੀ, ਉਹ ਕੰਮ ਸਾਰੇ ਮੁਲਾਜ਼ਮ ਸਾਥੀਆਂ ਨੇ ਕਰਨਾ, ਸਾਨੂੰ ਪਤਾ ਨਹੀਂ ਚੱਲਦਾ। ਜਦੋਂ ਸ਼ਾਮ ਨੂੰ ਹੁੰਦਾ ਏ, ਕਿਸੇ ਮੁਲਾਜ਼ਮ ਸਾਥੀ ਨੂੰ ਪਤਾ ਲੱਗਦਾ ਏ, ਤਾਂ ਜਾ ਕੇ ਸਾਡਾ ਇਹ ਰੌਲਾ ਪੈਂਦਾ। ਇਸ ਕਰਕੇ ਪਲੀਜ਼ ਮੈਂ ਸਾਰੇ ਰਾਮ ਸਰੂਪ ਅੰਕਲ ਜੀ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਦੋ ਸ਼ਬਦ ਕਹੋ ਜੀ।
ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਇਕੱਠੇ ਹੋਏ ਹਾਂ, ਕਿਉਂਕਿ ਇਹ ਜੋ ਮਤਾ ਆਇਆ ਨਾ, ਇਹ ਮਤਾ ਸਾਡੇ ਕਿਸੇ ਵੀ ਹੱਕ ਉਹਦੇ ਨਹੀਂ, ਹੱਕ 'ਚ ਨਹੀਂ ਹੈ। ਮੁਲਾਜ਼ਮ ਹੋਣ, ਚਾਹੇ ਸ਼ਹਿਰ ਵਾਸੀ ਹੋਣ, ਚਾਹੇ ਨਗਰ ਕੌਂਸਲ ਦੀ ਆਉਣ ਵਾਲੇ ਪ੍ਰਧਾਨ ਜਾਂ ਮੌਜੂਦਾ ਪ੍ਰਧਾਨ, ਕਿਸੇ ਵਾਸਤੇ ਵੀ ਇਹ ਜਿਹੜਾ ਮਤਾ ਹੋਇਆ ਨਾ, ਇਹ ਫਾਇਦੇਮੰਦ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਇੱਕ ਰਿਕੁਐਸਟ ਕਰਦਾ ਕਿ ਦੇਖੋ, ਤੁਹਾਡੇ ਮੈਂ ਧਿਆਨ 'ਚ ਲਿਆਉਂਦਾ ਕਿ ਇਹ ਪਹਿਲਾਂ ਸਟਰੀਟ ਲਾਈਟ ਦਾ ਠੇਕਾ ਇੱਕ ਕੰਪਨੀ ਨੂੰ ਦਿੱਤਾ ਸੀ, ਜੋ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਦਿੱਤਾ ਗਿਆ, ਤੇ ਉਹ ਦਿੱਤਾ ਸੀਗਾ ਤੇ ਉਹ ਤਕਰੀਬਨ 10 ਸਾਲ ਵਾਸਤੇ ਸਾਡੇ ਕੋਲ ਅਸੀਂ ਬੌਂਡ ਹੋ ਗਏ। ਪਰੰਤੂ ਉਹਨਾਂ ਦੀ ਅੱਜ ਹਾਲਾਤ ਕੀ ਹੈ ਕਿ ਬਿਜਲੀ ਬੋਰਡ ਤਾਂ ਆਪਣੀ ਕੰਪਲੇਂਟ ਮੇਰੇ ਖਿਆਲ ਘੰਟੇ 2 ਘੰਟੇ 'ਚ ਕਰ ਦਿੰਦਾ, ਪਰੰਤੂ ਇਹਨਾਂ ਦੀ ਕੰਪਲੇਂਟ ਹਫ਼ਤਾ ਹਫ਼ਤਾ, 10-10 ਦਿਨ ਨਹੀਂ ਹੁੰਦੀ। ਜੇ ਅਸੀਂ ਕੋਈ ਲਾਈਟ ਮੰਗਦੇ, ਸਾਨੂੰ ਲਾਈਟ ਨਹੀਂ ਮਿਲਦੀ। ਜੇ ਕੋਈ ਅਸੀਂ ਇਹਨਾਂ ਦੀ ਉਂਝ ਕੰਪਲੇਂਟ ਕਰਦੇ ਹਾਂ ਤਾਂ ਉਸ ਦਾ ਕੋਈ ਹੱਲ ਨਹੀਂ ਹੈ। ਦੂਜੇ ਪਾਸੇ ਜਿਹੜੇ ਸਾਡੇ ਜੇਈ ਸਾਹਿਬਾਨ ਇਸ ਦੇ ਉੱਤੇ ਲਾਏ ਹੋਏ ਆ, ਉਹ ਵੀ ਵਿਚਾਰੇ ਮਜਬੂਰ ਆ, ਕਿਉਂਕਿ ਉਹਦੇ ਹੱਥ ਪੱਲੇ ਕੁਝ ਨਹੀਂ ਹੈ, ਕਿਉਂਕਿ ਕੰਮ ਕੰਪਨੀ ਨੇ ਕਰਨਾ। ਤੇ ਜਿਹੜੀ ਕੰਪਨੀ ਦਾ ਕੀ ਸਟੇਟਸ ਹੈ ਕਿ ਉਹਨੇ 10 ਬੰਦੇ ਲਾਏ ਹੋਏ ਆ, ਪੂਰਾ ਸ਼ਹਿਰ ਹੈ, ਤੁਸੀਂ ਹਿਸਾਬ ਲਾ ਕੇ ਦੇਖੋ, ਤਕਰੀਬਨ 5, 5.5 ਲੱਖ ਤੋਂ ਉੱਪਰ ਆਬਾਦੀ ਕ੍ਰਾਸ ਕਰ ਚੁੱਕੀ ਆ, ਕਿਉਂਕਿ ਕਾਗਜ਼ਾਂ ਦੇ ਵਿੱਚ ਤਾਂ ਅਸੀਂ ਲਾਈਏ ਤਕਰੀਬਨ 3 ਲੱਖ ਦੇ ਨੇੜੇ ਤੇੜੇ ਆ, ਪਰੰਤੂ ਇੱਥੇ ਜਿੱਦਾਂ ਆਪਣੇ ਕਾਲਜ ਆ, ਕਾਫੀ ਬੱਚੇ ਕੋਈ ਬਾਹਰ ਤੋਂ ਪੜ੍ਹਨ ਆਏ ਵੇ ਆ, ਉਹ ਫੈਮਲੀਆਂ ਪੜ੍ਹਾਉਣੀਆਂ ਆ, ਉਸ ਤਰੀਕੇ ਨਾਲ 5, 5.5 ਲੱਖ ਤੋਂ ਉੱਪਰ ਕ੍ਰਾਸ ਕਰ ਚੁੱਕੀ ਆ। ਤੇ ਉਸ ਚੀਜ਼ ਨੂੰ ਲਾਈਏ, ਧਿਆਨ ਲਾਈਏ, ਤੇ ਜਿਹੜੇ 10 ਬੰਦੇ ਉਹਨਾਂ ਨੇ ਪਹਿਲਾਂ ਲਾਏ ਆ, ਸਾਡੇ ਵਾਰ-ਵਾਰ ਕਹਿਣ ਦੇ ਉੱਤੇ ਵੀ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਉਹ 5 ਵਜੇ ਤੋਂ ਬਾਅਦ ਕੋਈ ਸਾਡਾ ਟੈਲੀਫੋਨ ਨਹੀਂ ਚੱਕਦਾ। ਜਦੋਂ ਕੋਈ ਸਟਰੀਟ ਲਾਈਟ ਸ਼ਾਮ ਨੂੰ 7 ਵਜੇ ਬਲਦੀ ਆ, ਉਸੇ ਟਾਈਮ ਪਤਾ ਲੱਗਦਾ ਕਿ ਲੈ ਵੀ ਹੁਣ ਲਾਈਟ ਬਲੀ ਹੈ, ਹੁਣ ਲਾਈਟ ਠੀਕ ਨਹੀਂ ਹੈ। ਮੇਰਾ ਕਹਿਣ ਦਾ ਮਤਲਬ ਕੀ ਆ, ਮੈਂ ਸਰਕਾਰ ਦੇ ਧਿਆਨ ਦੀ ਚੀਜ਼ ਲਿਆਉਣਾ ਕਿ ਦੇਖੋ, ਇਹ ਠੇਕੇਦਾਰੀ ਸਿਸਟਮ ਨਾ ਜਿਹੜਾ ਹੈ, ਇੱਕ ਬੰਦੇ ਦਾ ਹੱਥ ਦੇਣਾ ਇਹ ਠੀਕ ਨਹੀਂ ਹੈ, ਕਿਉਂਕਿ ਇਹਦੇ ਨਾਲ ਮੁਲਾਜ਼ਮ ਸਾਡੇ ਬਹੁਤ ਵਿਹਲੇ ਹੋਣਗੇ। ਚਾਹੀਦਾ ਤਾਂ ਇਹ ਆ ਕਿ ਅਸੀਂ ਆਪਣੇ ਨੌਕਰੀਆਂ ਨਵੀਆਂ ਦੇਈਏ, ਪਰੰਤੂ ਅਸੀਂ ਨੌਕਰੀ ਸਾਨੂੰ ਖੋਹਣ ਦਾ ਕੋਈ ਅਧਿਕਾਰ ਨਹੀਂ ਹੈ। ਸੋ ਮੇਰੀ ਬੇਨਤੀ ਵਾਰ-ਵਾਰ ਇਹੀ ਹੈ ਕਿ ਜਿਹੜਾ ਇਹ ਤੁਸੀਂ ਮਤਾ ਲਿਆਂਦਾ, ਇਹ ਤੇ ਗੌਰ ਕੀਤੀ ਜਾਵੇ ਕਿ ਇਹਦੇ ਵਿੱਚ ਜਦੋਂ ਤੁਸੀਂ ਇਹ ਮਤਾ ਲਿਆਂਦਾ ਤਾਂ ਉਸ ਟਾਈਮ ਮੇਰੀ ਆਪਣੀ ਸਮਝ ਹੈ ਕਿ ਤੁਹਾਨੂੰ ਨਗਰ ਕੌਂਸਲ ਐਮਸੀ ਸਾਹਿਬਾਨ ਜਾਂ ਯੂਨੀਅਨ ਦੇ ਮੈਂਬਰ, ਇਹਨਾਂ ਨੂੰ ਵੀ ਵਿੱਚ ਬਿਠਾ ਕੇ ਇਹਨਾਂ ਦੀ ਸਲਾਹ ਮਸ਼ਵਰਾ ਲੈਣਾ ਚਾਹੀਦਾ ਸੀ। ਸੋ ਮੇਰੀ ਬੇਨਤੀ, ਜਿੰਨੀ ਜਲਦੀ ਹੋ ਸਕੇ ਇਸ ਨੂੰ ਵਾਪਸ ਲੈ ਲਓ, ਕਿਉਂਕਿ ਸਰਕਾਰ ਦਾ ਸਮਾਂ ਵੀ ਘੱਟ ਹੈ। ਇਸ ਕਰਕੇ ਅਸੀਂ ਸਰਕਾਰ ਦੇ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਮੈਂ ਬੇਨਤੀ ਕਰ ਸਕਦਾ ਕਿ ਤੁਸੀਂ ਇਸ ਤੇ ਗੌਰ ਕੀਤੀ ਜਾਵੇ। ਸੋ ਤੁਹਾਡਾ ਧੰਨਵਾਦ ਬਹੁਤ ਬਹੁਤ, ਤੇ ਪਰਮਾਤਮਾ ਜੀ ਲੱਗਦਾ ਮਿਹਰ ਕਰੇਗਾ, ਇਹ ਸਾਡਾ ਜਿਹੜਾ ਮਸਲਾ ਇਹ ਜਲਦੀ ਹੱਲ ਹੋਵੇਗਾ।
ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਚੇਅਰਮੈਨ ਸਾਹਿਬ ਹਰਪ੍ਰੀਤ ਜੀ ਕਿ ਉਹ ਮੈਡਮ ਜੀ ਤੇ ਸਾਡੇ ਹਾਊਸ ਦਾ ਧੰਨਵਾਦ ਕਰਨ। ਐਮਸੀ।
ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਦੇ ਪ੍ਰਧਾਨ ਮੈਡਮ ਅੰਜੂ ਚੰਦਰ ਜੀ, ਐਮਸੀ ਸਾਹਿਬਾਨ ਅਤੇ ਮੁਲਾਜ਼ਮ ਸਾਥੀਓ, ਜਿਵੇਂ ਸਾਰੀ ਵਾਰਤਾਲਾਪ ਤੁਸੀਂ ਸੁਣੀ ਹੈ, ਪ੍ਰਧਾਨ ਜੀ ਨੇ ਆਪਣੇ ਅਧਿਕਾਰ ਖੇਤਰ ਤੋਂ ਹੀ ਉੱਪਰ ਜਾ ਕੇ ਸਾਨੂੰ ਸਾਡੀ ਮਦਦ ਕਰਨ ਦਾ ਜਿਹੜਾ ਭਰੋਸਾ ਉਹ ਦਿੱਤਾ ਹੈ, ਕਿਉਂਕਿ ਇਹਨਾਂ ਦੇ ਅਧਿਕਾਰ ਖੇਤਰ 'ਚ ਮਤਾ ਪਾਉਣਾ ਹੈ। ਮਤੇ ਤੋਂ ਬਾਅਦ ਵੀ ਕਹਿੰਦੇ ਜੋ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ। ਟੈਂਡਰ 'ਚ ਕੰਡੀਸ਼ਨ ਹੈ ਇੱਕ ਕਿ ਜਦੋਂ ਤੱਕ ਹਾਊਸ ਦੀ ਪ੍ਰਵਾਨਗੀ ਨਹੀਂ ਹੁੰਦੀ ਵੀ ਉਹ ਜਿਹੜਾ ਟੈਂਡਰ ਵਰਕ ਆਰਡਰ ਜਾਰੀ ਨਹੀਂ ਹੋ ਸਕਦਾ। ਇਸ ਕਰਕੇ ਪ੍ਰਧਾਨ ਜੀ ਨੇ ਆਪਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜਾ ਟੈਂਡਰ ਦੀ ਪ੍ਰਵਾਨਗੀ ਹੈ ਉਹ ਅਸੀਂ ਹਾਊਸ 'ਚੋਂ ਨਹੀਂ ਦੇਵਾਂਗੇ। ਠੀਕ ਹੈ, ਉਹ ਤੋਂ ਬਾਅਦ ਪ੍ਰਧਾਨ ਜੀ ਨੇ ਬੇਨਤੀ ਕੀਤੀ ਹੈ ਕਿ ਸ਼ਹਿਰ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਫਿਲਹਾਲ ਇਹ ਜਿਹੜੀ ਹੜਤਾਲ ਹੈ ਇਹ ਚੱਕ ਲਈਏ, ਕਿਉਂਕਿ ਸਾਨੂੰ ਜਿਹੜੇ ਅਸੀਂ ਅਹੁਦੇਦਾਰ ਹੈ, ਚਾਹੇ ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਚਾਹੇ ਸਲਾਹਕਾਰ ਹੈ, ਚਾਹੇ ਮੈਂ ਚੇਅਰਮੈਨ ਹਾਂ, ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਕੋਈ ਵੀ ਫੈਸਲਾ ਕਮਰੇ 'ਚ ਬੈਠ ਕੇ ਨਾ ਲਈਏ। ਤਾਂ ਹੀ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਡੇ ਸਾਰੇ ਮੁਲਾਜ਼ਮ ਸਾਥੀਆਂ ਦੇ ਸਾਹਮਣੇ ਆ ਕੇ ਇੱਕ ਵਾਰ ਇਹ ਚੀਜ਼ ਦਾ ਵਿਸ਼ਵਾਸ ਲਓ। ਹੁਣ ਵੀ ਅਸੀਂ ਤੁਹਾਡੀ ਸਹਿਮਤੀ ਮੰਗਾਂਗੇ। ਜੇ ਤਾਂ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ ਤਾਂ ਅਸੀਂ ਇਹ ਹੜਤਾਲ ਚੱਕ ਦਾਂਗੇ, ਜੇ ਨਹੀਂ ਸਹਿਮਤ ਹੈ ਤਾਂ ਅਸੀਂ ਤੁਹਾਡੇ ਜੋ ਵੀ ਤੁਹਾਡੀ ਸਲਾਹ ਦੇ ਹਿਸਾਬ ਨਾਲ ਚੱਲਾਂਗੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੋਨੋਂ ਹੱਥ ਖੜੇ ਕਰਕੇ ਇਹ ਚੀਜ਼ ਦੀ ਸਹਿਮਤੀ ਦਿੱਤੀ ਜਾਵੇ ਕਿ ਤੁਹਾਨੂੰ ਇਹ ਮਨਜ਼ੂਰ ਹੈ। ਪ੍ਰਧਾਨ ਜੀ ਦਾ ਵਿਸ਼ਵਾਸ ਦਵਾਇਆ।
ਉਹ ਤੁਹਾਨੂੰ ਮਨਜ਼ੂਰ ਹੈ ਤਾਂ ਦੋਨੋਂ ਹੱਥ ਖੜੇ ਕਰਕੇ ਆਪਣੀ ਸਹਿਮਤੀ ਜਤਾ ਦਿਓ।
ਹਾਂ ਬਈ, ਮਨਜ਼ੂਰ ਹੈ ਕਿ ਨਹੀਂ? ਜੇ ਮਨਜ਼ੂਰ ਹੈ ਤਾਂ ਹੱਥ ਖੜੇ ਕਰੋ, ਜੇ ਨਹੀਂ ਮਨਜ਼ੂਰ ਹੈ ਤਾਂ ਮਾਈਕ ਪਰ ਆ ਕੇ ਗੱਲ ਕਰ ਸਕਦਾ ਬੰਦਾ।
ਹੱਥ ਖੜੇ ਕਰੋ ਸਾਰੇ। ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡਾ ਸਾਥ ਦਿੱਤਾ। ਅਸੀਂ ਤੁਹਾਡਾ ਜਿਹੜਾ ਇਹ ਤੁਹਾਡੀ ਬੇਨਤੀ ਹੈ, ਤੁਹਾਡਾ ਹੁਕਮ ਹੈ, ਉਹ ਸਿਰ ਮੱਥੇ ਆ ਸਾਡੇ। ਅਸੀਂ ਤੁਹਾਡੇ ਵਿਸ਼ਵਾਸ ਤੋਂ ਬਾਅਦ ਹੜਤਾਲ ਜਿਹੜੀ ਇਹ ਚੱਕਣ ਦਾ ਫਿਲਹਾਲ ਫੈਸਲਾ ਕਰਦੇ ਹਾਂ ਜੀ। ਧੰਨਵਾਦ।
ਮੈਂ।